ਮਾੜੇ ਅਨਸਰਾਂ ਦੇ ਖਿਲਾਫ ਪੰਜਾਬ ਪੁਲਿਸ ਵੱਲੋਂ ਜਿਹੜੀ ਮੁਹਿੰਮ ਚੇੜੀ ਗਈ ਹੈ ਉਹਦੀ ਲਗਾਤਾਰਤਾ ਦੇ ਵਿੱਚ ਮੁਹਾਲੀ ਪੁਲਿਸ ਵੱਲੋਂ دیر ਰਾਤ ਕੱਲ ਇੱਕ ਇਲੈਗਲ ਕਾਲ ਸੈਂਟਰ ਦੇ ਉੱਤੇ ਜਿਹੜਾ ਹੈਗਾ ਰੇਡ ਕੀਤਾ ਗਿਆ ਤੇ ਉਸ ਇਲੈਗਲ ਕਾਲ ਸੈਂਟਰ ਦੇ ਉੱਤੋਂ ਅਸੀਂ ਜਦੋਂ ਦੇਖਿਆ ਤਾਂ ਉੱਥੇ ਪਾਇਆ ਗਿਆ ਕਿ ਉੱਥੇ ਜਿਹੜਾ ਠੱਗੀ ਮਾਰਨ ਦਾ ਜਿਹੜਾ ਕਾਰੋਬਾਰ ਹੈ ਉਹ ਚੱਲ ਰਿਹਾ ਸੀਗਾ ਇੱਕ ਵੈਬ ਟੈਪ ਪ੍ਰਾਈਵੇਟ ਲਿਮਟਿਡ ਕੰਪਨੀ ਦੇ ਨਾਮ ਤੇ ਕਾਲ ਸੈਂਟਰ ਚੱਲ ਰਿਹਾ ਸੀਗਾ ਤੇ ਇਹਨੂੰ ਸ਼ਕਲ ਕਾਲ ਸੈਂਟਰ ਦੀ ਦਿੱਤੀ ਹੋਈ ਸੀ ਪਰ ਅਸਲ ਦੇ ਵਿੱਚ ਇਹ ਇੱਕ ਫਰਾਡ ਕਰਨ ਦਾ ਤਰੀਕਾ ਸੀਗਾ ਇਹਦੇ ਵਿੱਚ 37 ਜਿਹੜੇ ਹੈਗੇ ਐ ਜਿਹੜੇ ਉੱਥੇ EMPLOYEES ਕੰਮ ਕਰ ਰਹੇ ਸੀਗੇ ਇਹ ਸਾਰੇ ਮਿਲ ਕੇ ਜਿਹੜੇ ਸੀਗੇ ਠੱਗੀ ਮਾਰ ਰਹੇ ਸੀਗੇ ਇਹਨਾਂ ਦੇ ਮੇਨ ਜਿਹੜੇ ਸਰਗਰਾਂ ਨੇ ਕੈਵਨ ਪਟੇਲ ਤੇ ਪ੍ਰਦੀਪ ਪ੍ਰਤੀਕ ਦੁੱਧ ਇਹ ਦੋ ਬੰਦੇ ਜਿਹੜੇ ਸੀਗੇ ਇਹ ਇਹਦੇ ਓਨਰਸ ਤੇ ਮੈਨੇਜਰ ਸੀਗੇ ਜਿਹੜੇ ਕਿ ਇਹਨਾਂ ਸਾਰਿਆਂ ਨੂੰ ਆਪਰੇਟ ਕਰਦੇ ਸੀ ਸੈਂਤੀ ਬੰਦਿਆਂ ਤੇ ਇਹਨਾਂ ਦੇ ਥਰੂ ਠੱਗੀ ਮਾਰਦੇ ਸੀ ਇਹਨਾਂ ਦਾ ਮਾਡਲ ਸਪਰੈਂਟੀ ਇਹ ਸੀਗਾ ਕਿ ਇਹ ਈਮੇਲਸ ਜਿਹੜੀਆਂ ਸੀਗੀਆਂ ਪੂਰੀ ਵੱਡੀ ਗਿਣਤੀ ਦੇ ਵਿੱਚ ਬਲਾਸਟ ਕਰਦੇ ਸੀ ਈਮੇਲਸ ਨੂੰ ਤੇ ਮੋਸਟਲੀ ਇਹਨਾਂ ਦਾ ਟਾਰਗੇਟ ਜਿਹੜੇ ਯੂਐਸ ਦੇ ਵਿੱਚ ਰਹਿਣ ਵਾਲੇ ਕਸਟਮਰ ਜਿਹੜੇ ਸੀਗੇ ਉਹ ਸੀਗੇ ਉਹਨਾਂ ਨੂੰ ਈਮੇਲ ਦੇ ਵਿੱਚ ਇਹ ਕਹਿ ਕੇ ਡਰਾਉਂਦੇ ਸੀਗੇ ਕਿ ਤੁਹਾਡਾ ਜਿਹੜਾ ਪੇਪਲ ਅਕਾਊਂਟ ਹੈ ਉਹ ਅਕਾਊਂਟ ਜਿਹੜਾ ਹੈਗਾ ਉਹਦੇ ਵਿੱਚ ਇੱਕ ਇਲੀਗਲ ਟ੍ਰਾਂਜੈਕਸ਼ਨ ਜਿਹੜੀ ਆ ਹੋਈ ਹੈ ਤੇ ਉਸ ਇਲੀਗਲ ट्रांजैक्शन ਦੇ ਚੱਕਰ ਦੇ ਵਿੱਚ ਤੁਹਾਨੂੰ ਪੈਨਲਟੀ ਜਿਹੜੀ ਹੈ ਲਗਾਈ ਜਾ ਰਹੀ ਹੈ। ਉਹ ਪੈਨਲਟੀ ਦੇ ਵਿੱਚ ਜੇ ਤੁਸੀਂ ਪੈਨਲਟੀ ਤੋਂ ਬਚਣਾ ਚਾਹੁੰਦੇ ਹੋ ਤਾਂ ਸਾਨੂੰ ਇਸ ਫੋਨ ਨੰਬਰ ਤੇ ਕੰਟੈਕਟ ਕਰੋ। ਉਹ ਜਿਹੜਾ ਫੋਨ ਨੰਬਰ ਸੀ ਉਹ ਇਸ ਕਾਲ ਸੈਂਟਰ ਤੇ ਆਂਦਾ ਸੀਗਾ ਉਸ ਤੋਂ ਬਾਅਦ ਇਹ ਕਾਲ ਤੇ ਜਿਹੜਾ ਵੀ ਬੰਦਾ ਫਸ ਜਾਂਦਾ ਸੀ ਇਸ ਗੱਲ ਦੇ ਵਿੱਚ ਉਹ ਇਹਨਾਂ ਨੂੰ ਕਾਲ ਕਰਦਾ ਸੀਗਾ। ਇਹ ਕਾਲ ਕਰਕੇ ਫਿਰ ਉਹਨੂੰ ਕਨਵਿੰਸ ਕਰਦੇ ਸੀਗੇ ਕਿ ਇਲੀਗਲ ट्रांजैक्शन ਤੁਸੀਂ ਕੀਤੀ ਹੈ ਤੇ ਇਹ ਇਹਦਾ ਬਚਨ ਦਾ ਇੱਕ ਇੱਕੋ ਇੱਕ ਤਰੀਕਾ ਇਹ ਹੈ ਕਿ ਕੋਈ ਗਿਫਟ ਕਾਰਡ ਜਿਹੜਾ ਹੈਗਾ ਇਹਨਾਂ ਨੂੰ ਦੱਸਦੇ ਸੀਗੇ ਕਿ ਤੁਸੀਂ ਉਹ ਖਰੀਦੋਗੇ ਤਾਂ ਜਾ ਕੇ ਤੁਹਾਡੀ ट्रांजैक्शन ਨੂੰ ਤੁਸੀਂ ਲੀਗਲਾਈਜ਼ ਕਰ ਪਾਓ। ਤਾਂ ਇਸ ਇਸ ਬਹਾਨੇ ਸਿਰ ਇਸ ਤਰ੍ਹਾਂ ਇੱਕ ਤਰੀਕੇ ਨਾਲ ਉਹ ਬੇਫਕੂ ਬਣਾ ਕੇ ਉਹ ਗਿਫਟ ਕਾਰਡ ਜਿਹੜਾ ਸੀ ਖਰੀਦ ਲੈਂਦੇ ਸੀਗੇ। ਉਹ ਗਿਫਟ ਕਾਰਡ ਕਿਸੇ ਵੀ ਦੌਲਤ ਦਾ ਕੋਈ 100 ਡਾਲਰ ਤੋਂ ਲੈ ਕੇ 1000 ਡਾਲਰ ਤੱਕ ਦਾ ਉਹ ਗਿਫਟ ਕਾਰਡ ਜਿਹੜਾ ਹੋ ਜਾਂਦਾ ਸੀਗਾ। ਤਾਂ اسی ਤਰੀਕੇ ਨਾਲ ਇਹ ਮਲਟੀਪਲ ਕਸਟਮਰਸ ਨੂੰ ਜਿਹੜੀ ਸੀਗੇ ਠੱਗੀ ਮਾਰਦੇ ਸੀ ਉਹਨਾਂ ਦਾ ਇਹਨਾਂ ਦਾ ਕੰਮ ਇੱਕ ਕਾਲ ਸੈਂਟਰ ਦਾ ਸਿਰਫ ਇਹੀ-ਇਹੀ ਕੰਮ ਸੀਗਾ ਇਹ ਕੋਈ ਕਿਸੇ ਹੋਰ ਕੰਪਨੀ ਨਾਲ ਜੁੜੇ ਹੋਏ ਨਹੀਂ ਸੀਗੇ ਇਹਨਾਂ ਦਾ ਕੰਮ ਹੀ ਠੱਗੀ ਵਾਰਨ ਦੇ ਵਾਸਤੇ ਰੱਖਿਆ ਹੋਇਆ ਸੀਗਾ ਜਿਹੜੀ ਇਹਨਾਂ ਦੀ ਮੇਨ ਜਿਹੜੇ ਸਰਦਨਾ ਹੈਗੇ ਜਿਹੜਾ ਆਪਰੇਟ ਕਰ ਰਿਹਾ ਉਹ ਗੁਜਰਾਤ ਦੇ ਵਿੱਚ ਬੈਠਾ ਹੈ ਉਹਦੀ ਵੀ ਸਾਡੇ ਕੋਲ ਡਿਟੇਲਸ ਜਿਹੜੀ ਹੈਗੀ ਆ ਗਈ ਹੈ ਉਹ ਇਸ ਟਾਈਪ ਦੇ ਹੋਰ ਵੀ ਸ਼ਾਇਦ ਕਾਲ ਸੈਂਟਰ ਆਪਰੇਟ ਕਰਦਾ ਹੋਵੇ ਹੋਰ ਵੀ ਪੂਰੇ ਇੰਡੀਆ ਦੇ ਵਿੱਚ ਸ਼ਰਕ ਕਰਦਾ ਹੋਵੇ ਤਾਂ ਉਹਦੀ ਡਿਟੇਲਸ ਵੀ ਸਾਡੇ ਕੋਲ ਆ ਰਹੀਆਂ ਤੇ ਛੇਤੀ ਵੀ ਉਹ ਤੋਂ ਵੀ ਰੇਡ ਕਰਕੇ ਉਹਨੂੰ ਅਰੈਸਟ ਕੀਤਾ ਗਿਆ ਸਰ ਇਹ ਕਿੰਨੇ ਦਿਨਾਂ ਤੋਂ ਇਹ ਚੱਲ ਰਿਹਾ ਸੀ ਪੂਰਾ ਕਿੰਨੇ ਲੋਕੀ ਦਾ ਕੋਈ ਕੰਪਲੇਂਟ ਆਈ ਸੀ ਜਾਂ ਕੋਈ ਸੀਕ੍ਰੀਟ ਇਨਫੋਰਮੇਸ਼ਨ ਤੇ ਅਸੀਂ ਰੇਡ ਕੀਤੀ ਸੀ ਇਹ ਜਿਹੜੀ ਕਰੀਬ 6 ਮਹੀਨਿਆਂ ਤੋਂ ਇਹ ਜਿਹੜਾ ਸੀਗਾ ਕਾਲ ਸੈਂਟਰ 3 ਤੋਂ 6 ਮਹੀਨਿਆਂ ਦੇ ਆਸ-ਪਾਸ ਚੱਲ ਰਿਹਾ ਸੀਗਾ ਇਹ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਫਿਰ ਸਾਡੀ ਜਿਹੜੀ ਫਾਰਟੀ ਸੀਗੀਆਂ ਉਹਨਾਂ ਨੇ ਪ੍ਰੋਪਰ ਇਹਦੀ ਰੈਕੀ ਕੀਤੀ ਇਹਨੂੰ ਵੈਰੀਫਾਈ ਕੀਤਾ ਵੈਰੀਫਾਈ ਕਰਨ ਤੋਂ ਬਾਅਦ ਉਹ ਲੱਗਿਆ ਕਿ ਬਾਕੀ ਇਹ ਇਲੈਗਲ ਹੈ ਤਾਂ ਉਹਦੇ ਬੇਸ ਤੇ ਅਸੀਂ ਫਿਰ ਟ੍ਰੇਡ ਲੇਟ ਨਾਈਟ ਟ੍ਰੇਡ ਕਰਕੇ ਇਹਨਾਂ ਸਾਰਾ ਸਰ ਪਿਛਲੇ 2 ਮਹੀਨੇ ਪਹਿਲਾਂ ਵੀ ਸਟੇਟ ਸਾਈਬਰ ਸੈੱਲ ਨੇ ਇਸੇ ਇੰਡਸਟਰੀ ਏਰੀਆ ਦੇ ਵਿੱਚ ਕਈ ਲੋਕਾਂ ਨੂੰ ਕਿਰਪਾ ਤੋਂ ਬੜਾ ਈਜ਼ੀ ਇੱਥੇ ਹੈਗਾ ਕਿ ਬੜੇ ਆਰਾਮ ਨਾਲ ਇਸ ਤਰ੍ਹਾਂ ਦੀ ਜਿਹੜੀ ਠੱਗੀ ਹੈ ਉਹ ਵੀ ਵਿਦੇਸ਼ ਦਾ ਕੁਝ ਇਸੇ ਤਰ੍ਹਾਂ ਦਾ ਲਿੰਕ ਹੈ ਜਿਹੜਾ ਹੈ ਉਹ ਵੀ ਸੇਮ ਹੀ ਉਹ ਵੀ ਯੂਐਸ ਦੇ ਕਸਟਮਰਸ ਹੀ ਸੀਗੇ ਸ਼ਾਇਦ ਜਿਹੜਾ ਨਾਲ ਲੋਕਾਂ ਦਾ ਇਹ ਬੇਸਿਕਲੀ ਜਿਵੇਂ ਹੁਣ ਆਪਣਾ ਮੌਲੀਕ ਇੰਡਸਟਰੀਅਲ ਹੱਬ ਹੈਗਾ ਕਾਫੀ ਇੱਥੇ ਕਾਲ ਸੈਂਟਰਸ ਜਿਹੜੇ ਹੈਗੇ ਚੱਲਦੇ ਆ ਤੇ ਉਹ ਚ ਮੈਜੋਰਟੀ ਜਿਹੜੇ ਕਾਲ ਸੈਂਟਰਸ ਆ ਜੈਨੂਇਨ ਆ ਕਿਸੇ ਨਾ ਕਿਸੇ ਕੰਪਨੀ ਦੇ ਕਾਲ ਸੈਂਟਰਸ ਆ ਉਹਨਾਂ ਨਾਲ ਜੁੜੇ ਹੋਏ ਹਨ ਕਾਫੀ ਫੋਰਨ ਕੰਪਨੀਆਂ ਦੇ ਜਿਹੜੇ ਕਾਲ ਸੈਂਟਰਸ ਆ ਉਹ ਵੀ ਇੱਥੇ ਚੱਲਦੇ ਆ ਬਟ ਇਹ ਕਾਲ ਸੈਂਟਰਾਂ ਦੀ ਆੜ ਦੇ ਵਿੱਚ ਕੁਝ ਲੋਕ ਧੱਗੀ ਮਾਰਨ ਦੇ ਨਤੀਜੇ ਨਾਲ ਉਹਦੇ ਕਾਲ ਸੈਂਟਰਸ ਖੋਲੇ ਹੋਏ ਜਿਹਨਾਂ ਤੇ ਇਹ ਵੀ ਉਹਨਾਂ ਚੋਂ ਇੱਕ ਕਾਲ ਸੈਂਟਰ ਸੀਗਾ ਬਲਕਿ ਤੁਹਾਡੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਇਹ ਵਾਰਨਿੰਗ ਵੀ ਦੇਣਾ ਚਾਹੁੰਗਾ ਕਿ ਜਿੱਥੇ ਵੀ ਇਹ ਇਲੀਗਲ ਕਨਸੈਂਟਰਸ ਚੱਲ ਰਹੇ ਆ ਉਹਨਾਂ ਦੇ ਖਿਲਾਫ ਇਸੇ ਤਰ੍ਹਾਂ ਹੀ ਮੁਵਲੇ ਬੁਲੇ ਸਕਤੀ ਨਾਲ ਜਿਹੜਾ ਹੈ ਐਕਸ਼ਨ ਲੈਂਦੇ ਰਹਿਣਾ ਸਰ ਕੋਈ ਇੰਟਰਲਿੰਕ ਹੈਗਾ ਸੀ ਪਿਛਲੇ ਕੇਸ ਨਾਲ ਇਹਨਾਂ ਵਿੱਚੋਂ ਕੋਈ ਕਿਉਂਕਿ ਉਹ ਵੀ ਬੰਦੇ ਬਾਹਰ ਦੇ ਸੀਗੇ ਕੋਈ ਹైదరాబాద్ ਦਾ ਕਿਉਂਕਿ ਇੰਡੀਆ ਸੋਰੀ ਮਾਫ ਕਰਨਾ ਪੰਜਾਬ ਵਾਲੇ ਬੰਦੇ ਨਹੀਂ ਸਕੇ ਹੋਗੇ ਕਿ ਇਹ ਚ ਕੋਈ ਐਸ ਸਪੈਸੀਫਿਕ ਲਿੰਕ ਤਾਂ ਨਹੀਂ ਸਾਨੂੰ ਆਇਆ ਸਾਹਮਣੇ ਪਰ ਹਾਂ ਇਹ ਬਾਹਰਲੇ ਬੰਦੇ ਇਹ ਵੀ ਬੰਦੇ ਬਾਹਰਲੇ ਆ ਜਿਹੜੇ ਇਹ ਚ ਗੁਜਰਾਤ ਤੋਂ ਜਿਹੜਾ ਸੀਗੇ ਆਪਰੇਟ ਹੋ ਰਿਹਾ ਸੀਗਾ ਮੇਨ ਜਿਹੜਾ ਸੀਗਾ ਇਹਨਾਂ ਦਾ ਮਾਸਟਰਬ੍ਰੇਡ ਜਿਹੜਾ ਸੀ ਗੁਜਰਾਤ ਸਰ ਪੁਲਿਸ ਹੁਣ ਕਿਸ ਤਰ੍ਹਾਂ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਕੌਣ ਫੇਕ ਹੈ ਕਿਸ ਤਰ੍ਹਾਂ ਲੀਗਲ ਹੈ ਇਲੀਗਲ ਹੈ ਕਿਉਂਕਿ ਜਿੱਦਾਂ ਤੁਸੀਂ ਵੀ ਕਿਹਾ ਆਬਵੀਅਸਲੀ ਹੱਬ ਹੈ ਇੰਡਸਟਰੀਅਲ ਏਰੀਆ ਤੇ ਹੁਣ ਪੁਲਿਸ ਕਿਸ ਤਰ੍ਹਾਂ ਵੈਰੀਫਾਈ ਕਰ ਰਹੀ ਹੈ ਕਿ ਜਿਹੜੇ ਵੀ ਇਹ ਕਾਲ ਸੈਂਟਰ ਚੱਲ ਰਹੇ ਆ ਕਿ ਵਿਦੇਸ਼ਦਲਿੰਗ ਜਿਹੜਾ ਸਾਹਮਣੇ ਆਂਦਾ ਹੈ ਔਰ ਨਾਈਟ ਸ਼ਿਫਟਸ ਲੱਗਦੀ ਹੈ ਤਾਂ ਕਿਸੇ ਨੂੰ ਸ਼ੱਕ ਨਾ ਹੋਵੇ ਬੜੇ ਉਸ ਤਰੀਕੇ ਦੇ ਨਾਲ ਪਲਾਨ ਤਰੀਕੇ ਦੇ ਨਾਲ ਤਾਂ ਪੰਜਾਬ ਪੁਲਿਸ ਮੋਹਾਲੀ ਪੁਲਿਸ ਕਾਸਟਰ ਕੀ ਕਰੇ ਨਹੀਂ ਇਹ ਵੀ ਵਿੱਚ ਇੱਕ ਤਾਂ ਸਾਡੇ ਰੈਗੂਲਰ ਜਿਹੜੀ ਵੈਰੀਫਿਕੇਸ਼ਨਸ ਹੈਗੀ ਉਹ ਵੀ ਚੱਲਦੀਆਂ ਪਈਆਂ ਪਰ ਇਹਦੇ ਨਾਲ ਨਾਲ ਸਾਨੂੰ ਇਨਫੋਰਮੇਸ਼ਨਸ ਵੀ ਰੈਗੂਲਰਲੀ ਜਿਹੜੇ ਵੀ ਫੇਕ ਕਾਲ ਸੈਂਟਰਸ ਆ ਉਹਨਾਂ ਦੀਆਂ ਆਉਣੀਆਂ ਸ਼ੁਰੂ ਹੋ ਗਈਆਂ ਆਫਟਰ ਜਦੋਂ ਅਸੀਂ ਦੋ ਤਿੰਨ ਰੇਟਸ ਕੀਤੀਆਂ ਤੁਹਾਡੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਇਹ ਵੀ ਕਹਿਣਾ ਚਾਹਾਂਗਾ ਜੇ ਕਿਸੇ ਨੂੰ ਇਸ ਟਾਈਪ ਦੀ ਇਨਫੋਰਮੇਸ਼ਨ ਮਿਲਦੀ ਹੈ ਤੇ ਸਾਡੇ ਨਾਲ ਸ਼ੇਅਰ ਕਰ ਸਕਦੇ ਤੁਸੀਂ ਮੇਰੇ ਨਾਲ ਪਰਸਨਲੀ ਆਫਿਸ ਜਾ ਕੇ ਸ਼ੇਅਰ ਕਰ ਸਕਦੇ ਜਾਂ ਸਾਡੇ ਇਹ ਆਫੀਸ਼ਲ ਨੰਬਰਸ ਆ ਉਹਨਾਂ ਤੇ ਸ਼ੇਅਰ ਕਰ ਸਕਦੇ ਤੇ ਤੁਹਾਡੀ ਜਿਹੜੀ ਆਇਡੈਂਟੀਟੀ ਹੈ ਉਹ ਸੀ ਸਿਕਰੇਟਰ ਸਰ ਕਿੰਨੇ ਦੋਸ਼ੀ ਫੜੀ ਗਿਆ ਲੜਕੀਆਂ ਲੜਕੀਆਂ ਕਿੰਨੇ ਇਹਦੇ ਵਿੱਚ ਟੋਟਲ 37 ਦੋਸ਼ੀ ਜਿਹੜੇ ਹੈਗੇ ਅਸੀਂ ਫੜੇ ਇਹਦੇ ਵਿੱਚੋਂ 25 ਲੜਕੀਆਂ ਤੇ 12 ਲੜਕੀ ਪੇਜ ਫੈਕਟਰ ਕੀ ਸੀਗਾ ਬਾਇ ਪ੍ਰੋਫੈਸ਼ਨਲ ਉਹ ਇਹੀ ਕੰਮ ਕਰਦੇ ਸੀ ਕੋਈ ਹੋਰ ਵੀ ਕੰਮ ਨਾਲ ਲੋ ਐਡ ਆਨ ਕਰ ਸਕਦੇ ਨੇ ਬੇਸਿਕਲੀ ਜਾਂ ਜਿਹੜੇ ਯੰਗ ਹੈਗੇ ਆ ਆਈਟੀ EMPLOYEES ਜਿਹੜੇ ਹੈਗੇ ਆ ਉਹਦੀ ਤਹਿਤ ਆਉਂਦੇ ਸੀਗੇ ਪਰ ਇਹ ਹੀ ਜਾਦਾ ਲਾਲਚ ਪੈਸੇ ਕਮਾਉਣ ਦੇ ਲਾਲਚ ਦੇ ਮਾਰੇ ਜਿਹੜਾ ਹੈਗਾ ਇਹ ਇਲੀਗਲ ਕੰਮ ਦੇ ਵਿੱਚ ਇਹੀ ਫਸੇ ਹੋਏ ਸੀ ਇਹ ਜਿਹੜੇ ਸੀਗੇ ਨਾਰਮਲ EMPLOYEES ਪਰ ਇਹਨਾਂ ਨੂੰ ਪਤਾ ਸੀਗਾ ਸਾਰੇ ਨੂੰ ਨੌਲੇਜ ਸੀ ਕਿ ਅਸੀਂ ਇਲੀਗਲ ਕੰਮ ਕਰ ਰਹੇ ਹਾਂ ਕਿਉਂਕਿ ਇਹੀ ਕਾਲਸ ਕਰਦੇ ਸੀ ਇਹਨਾਂ ਦੇ ਵਿੱਚ ਵਿੱਚੋਂ ਬੰਦੇ ਇਹਨਾਂ ਦੀ ਆਪਦੀ ਆਪਦੀ ਡਿਊਟੀਆਂ ਵੱਡੀਆਂ ਹੋਈਆਂ ਸੀਗੀਆਂ ਜਿਵੇਂ ਕੁਸ਼ੇ ਦੇ ਵਿੱਚ ਹੁੰਦੇ ਸੀਗੇ ਡਾਇਲਰਸ ਡਾਇਲਰਸ ਦਾ ਮਤਲਬ ਇਹ ਹੋ ਗਿਆ ਕਿ ਜਿਹੜੇ ਬੰਦੇ ਨੇ ਕਾਲ ਲੈਣੀ ਹੈ ਜਿਹੜੇ ਉਹਨਾਂ ਨੂੰ ਕਾਲ ਕਰਦੇ ਸੀਗੇ ਉਹਨਾਂ ਤੋਂ ਕਾਲ ਲੈਂਦੇ ਸੀ ਫਸਟ ਹੱਬ ਆ ਗਿਆ ਉਹ ਸ਼ੇਨਾ ਚ ਬੈਂਕਰਸ ਬਣ ਜਾਂਦੇ ਸੀਗੇ ਕਿ ਜਿਹੜੇ ਬੈਂਕਰ ਸੀਗੇ ਉਹਨਾਂ ਨੂੰ ਇਹ ਜੋੜਦੇ ਸੀ ਕਿ ਜੀ ਅਸੀਂ ਤੁਹਾਡਾ ਜਿਹੜਾ ਕੋਆਰਡੀਨੇਟ ਤੁਹਾਡੇ ਬੈਂਕ ਦੀ ਬ੍ਰਾਂਚ ਦੇ ਨਾਲ ਕਰਾ ਦਿੰਨੇ ਠੀਕ ਹੈ ਤੇ ਬੈਂਕ ਦੀ ਬ੍ਰਾਂਚ ਨਾਲ ਕਰਾ ਕੇ ਤਾਂ ਕਿ ਤੁਸੀਂ ਆਪਦਾ ਇਹਨੂੰ ਰੈਕਟੀਫਾਈ ਕਰ ਸਕੋ ਤੁਹਾਨੂੰ ਤਰੀਕਾ ਦੱਸ ਦੇਣਗੇ ਰੈਕਟੀਫਾਈ ਕਰਨ ਦਾ ਤੁਹਾਡਾ ਜਿਹੜਾ ਨੁਕਸਾਨ ਹੈ ਉਹਦਾ ਘਟ ਜੇਗਾ ਤਾਂ ਉਹ ਕੁਝ ਬੈਂਕਰਸ ਬਣ ਜਾਂਦੇ ਸੀਗੇ ਸਿਮੀਲਰਲੀ ਕੁਝ ਈਮੇਲ ਵਾਲੇ ਹੁੰਦੇ ਸੀ ਜਿਹੜੇ ਈਮੇਲ ਬਲਾਸ ਕਰਦੇ ਸੀਗੇ ਉਸ ਤੋਂ ਬਾਅਦ ਜਿਹੜੀ ਸੀਗੀ ਬੈਂਕ ਤੋਂ ਜਿਹੜੀ ਇਨਫੋਰਮੇਸ਼ਨ ਆਂਦੀ ਸੀਗੀ ਉਹ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਉਹਨੂੰ ਇਸਤੇਮਾਲ ਕਰਦੇ ਹੋਏ ਉਹਨਾਂ ਤੋਂ ਫਿਰ ਪੈਸੇ ਜਿਹੜੇ ਵਿਡਰਾਅ ਕਰਦੇ ਸੀ ਸਰ ਅਮਾਉਂਟ ਕਿੰਨੀ ਕੁ 25 ਹੋਈ ਹੈ ਕਿੰਨਾ ਕਿੰਨਾ ਨੇ ਸਕਿਮ ਕਰਕੇ ਅਜੇ ਤਾਂ ਤਾਜੀ ਇਨਵੈਸਟੀਗੇਸ਼ਨ ਇਹਦੀ ਚੱਲਦੀ ਪਈ ਹੈ ਪਰ ਆਈ ऍम ਸ਼ੋਰ ਇਹ ਕਰੋੜਾਂ ਚ ਜਾਏਗੀ ਅਮਾਉਂਟ ਜੀ ਸਰ ਲੇਕਿਨ ਇਹਦੇ ਵਿੱਚ ਇੱਕ ਹੋਰ ਕੁਐਸਚਨ ਹੈ ਕਿ ਇਹ ਜਿਹੜੇ 37 ਮੁੰਡੇ ਕੁੜੀਆਂ ਫੜੇ ਇਹਦੇ ਵਿੱਚ ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆ ਰਹੀ ਹੈ ਹਾਲਾਂਕਿ ਤੁਸੀਂ ਦੱਸਿਆ ਕਿ ਮੋਸਟਲੀ ਬਾਹਰ ਦੇ ਨਾਗਾਲੈਂਡ ਦੇ ਕੋਈ ਲੋਕਲ ਇਨਵੋਲਵਮ ओके ਤਾਂ ਮਤਲਬ ਜਿਹੜੇ ਸੀ ਚਲਾਨ ਵਾਲੇ ਕੋਲ ਸੈਂਟਰ ਉਹ ਵੀ ਬਾਹਰਲੇ ਸੀ ਠੀਕ ਹੈ ਹਾਂ ਜਿਹੜੇ ਬਾਕੀ ਤਾਂ ਐਮਪਲੋਈਜ਼ ਹੀ ਸੀਗੇ ਦੇਖੋ ਜੀ ਬੇਬੀ ਇਹ ਚਾਹੇ ਉਹ ਲਾਲਚ ਦੇ ਮਾਰੇ ਆਪਦਾ ਕੀਤੇ ਸੀਗੇ ਇਵਨ ਐਮਪਲੋਈਜ਼ ਵੀ ਜਿਹੜੇ ਲੋਕਲ ਜਦੋਂ ਹਾਲੀ ਡਿਸਟ੍ਰਿਕਟ ਦੀ ਗੱਲ ਕਰੀਏ ਤਾਂ ਉਹ ਲੋਕਲ ਨਹੀਂ ਸੀ ਕੋਈ ਵੀ ਮੁਰ ਸਾਹਿਬ ਇਹਦੇ ਵਿੱਚ ਫਿਰ ਇਹ ਟ੍ਰੇਨ ਕਰਕੇ ਇੱਥੇ ਭੇਜਦੇ ਸੀ ਜਾਂ ਇੱਥੇ ਆ ਕੇ ਟ੍ਰੇਨਿੰਗ ਦਿੰਦੇ ਸੀਗੇ ਬਾਅਦ ਵਿੱਚ ਉਹ ਇਥੇ ਆ ਕੀ ਟ੍ਰੇਨਿੰਗ ਹੈ ਜੀ ਉਹ ਤਾਂ ਬੇਸਿਕਲੀ ਆਪ ਦਾ ਆਪ ਦਾ ਰੋਲ ਉਹਨਾਂ ਨੂੰ ਸਮਝਾਤਾ ਰੋਲ ਸਮਝਾ ਕੇ ਕਿ ਉਹਨਾਂ ਨੇ ਕੀ ਗੱਲ ਕਰਨੀ ਹੈ ਇੰਗਲਿਸ਼ ਚ ਗੱਲ ਕਰਨੀ ਹੈ ਕਿਸ ਹਿਸਾਬ ਨਾਲ ਗੱਲ ਕਰਨੀ ਉਹ ਸਾਰੀਆਂ ਚੀਜ਼ਾਂ ਇੱਥੇ ਟ੍ਰੇਨ ਹੋ ਜਾਂਦੇ ਸੀਗੇ ਉਹ ਟ੍ਰੇਨ ਆਫਟਰ ਐਕਸਪੋਰਟ 1 ਕੇ ਉਸ ਹਿਸਾਬ ਨਾਲ ਰੁੱਟ ਗਏ ਮਾਣਦੇ ਜਪ ਸਟਡੀ ਉਹ ਕੰਪਨੀਆਂ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦੱਤੇ ਨੇ ਤੁਸੀਂ ਸਿੰਗਲ ਜਾਣਾ ਹੈ ਸਪਾਉਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ ਜਪ ਸਟਡੀ ਦੇ ਕੋਲੇ ਅੱਜ ਹੀ ਆਓ